ਦੇ ਮਹਾਮੰਤਰੀ Tarun Chugh ਜੀ ਅੱਜ Ajnala ਸੈਕਟਰ ਦੇ ਵਿੱਚ ਹੜ੍ਹ ਪ੍ਰਭਾਵਿਤ ਏਰੀਆ ਦਾ ਦੌਰਾ ਕਰਦੇ ਪਏ ਨੇ। ਇਸ ਵੇਲੇ ਤੁਸੀਂ ਬੰਨ ਦਾ ਨਿਰੀਖਣ ਕੀਤਾ ਹੈ। ਤਰੁਣ ਜੀ, ਜਿਸ ਤਰ੍ਹਾਂ ਦੇ ਹਾਲਾਤ ਤੁਸੀਂ ਦੇਖੇ ਨੇ, ਜੋ ਗਰਾਊਂਡ ਰਿਪੋਰਟ ਤੁਹਾਨੂੰ ਦੱਸਦੀ ਪਈ ਹੈ।
ਤੁਸੀਂ ਉਹ ਦੇਖੋ, ਦੋ ਥਾਵਾਂ ਤੋਂ ਤੇ ਤੁਸੀਂ ਟੁੱਟਿਆ।
ਹੂੰ
ਇੱਕੋ ਜਗ੍ਹਾ ਦੇਖੋ ਸਾਹਮਣੇ ਤੁਸੀਂ, ਉਹ ਸਾਰੀ ਸੜਕ ਨਿਕਲ ਗਈ।
ਜੀ।
ਇਹ ਕਹਿ ਰਹੇ ਪਿੱਛੇ ਜਾਓ, ਦੇਖੋ ਸਾਰੀ ਸੜਕ ਨਿਕਲ ਗਈ। ਇਹ ਇੱਕ ਪਾਸੇ ਵਿਧਾਨ ਸਭਾ 'ਚ ਖੜੇ ਹੋ ਕੇ ਕਹਿ ਰਹੇ ਸੀ ਬਾਂਧ ਪੱਕੇ ਕੀਤੇ। ਇਹ ਹਾਲਾਤ ਦੇਖੋ, 8-8 ਫੁੱਟ ਪਾਣੀ, 10-10 ਫੁੱਟ ਪਾਣੀ। ਇਹ ਪਿੰਡਾਂ ਦੇ ਲੋਕ ਨੇ, ਤੁਸੀਂ ਉਹ ਦੇਖੋ, ਉਹ ਸੜਕ ਹੀ ਨਹੀਂ ਰਹੀ, ਇਹ ਬਾਂਧ ਹੀ ਟੁੱਟ ਗਿਆ, ਕਨੈਕਟੀਵਿਟੀ ਟੁੱਟ ਗਈ।
ਕਨੈਕਟੀਵਿਟੀ ਟੁੱਟ
ਔਰ ਇੱਕ ਥਾਂ ਤੋਂ ਨਹੀਂ ਟੁੱਟੀ, ਸੱਤ ਥਾਵਾਂ ਤੋਂ ਟੁੱਟੀ। 12 ਫੁੱਟ ਪਾਣੀ, ਹੁਣ ਫੇਰ 1.5 ਤੋਂ 2 ਫੁੱਟ ਪਾਣੀ ਫੇਰ ਵੱਧ ਰਿਹਾ। ਲੋਕ ਕਿਸ ਤਰ੍ਹਾਂ ਬਚੇ, ਕਿਸ ਤਰ੍ਹਾਂ ਇਸ ਤਰਾਸਦੀ ਨਾਲ ਲੜਾਈ ਹੋ ਰਹੀ ਹੈ। ਔਰ ਮੈਂ ਤੇ ਧੰਨ ਧੰਨ ਕਰਨਾ ਇਹਨਾਂ ਲੋਕਾਂ ਨੂੰ ਕਿ ਇਹਨਾਂ ਨੇ ਐਡੀ ਵੱਡੀ ਮਾਰ ਪਾਣੀ ਦੀ, ਔਰ ਇਹ ਨਲਾਇਕੀ ਹੈ। ਤੁਸੀਂ ਇੱਥੇ ਪਿੰਡ ਦੇ ਲੋਕਾਂ ਨੂੰ ਮੇਰੇ ਬਿਨਾਂ ਪੁੱਛੋ, ਇੱਥੇ ਲਗਾਤਾਰ ਖਨਨ ਕੀਤਾ ਗਿਆ, ਅਵੈਧ ਖਨਨ ਰੇਤ ਕੱਢ ਲਈ ਜਿਹਦੇ ਨਾਲ ਕਿਨਾਰੇ ਕਮਜ਼ੋਰ ਹੋ ਗਏ ਔਰ ਪਾਣੀ ਮਾਰ ਗਿਆ ਰਾਵੀ ਦਾ 200 ਪਿੰਡ ਅੰਦਰ, 200 ਪਿੰਡਾਂ ਨੂੰ।
ਜੀ, ਹੂੰ ਜੀ।
ਕੌਣ ਜ਼ਿੰਮੇਵਾਰ ਹੈ? ਕੌਣ ਕਰਾਂਦਾ ਰਿਹਾ ਅਵੈਧ ਖਨਨ? ਕੌਣ ਰੇਤ ਵੇਚਦਾ ਰਿਹਾ? ਕਿੰਨੇ ਵਿਧਾਨ ਸਭਾ 'ਚ ਖੜੇ ਹੋ ਕੇ ਭਗਵੰਤ ਮਾਨ ਸਾਹਿਬ ਦੇ ਮੰਤਰੀ ਗੋਇਲ ਜੀ ਨੇ ਕਿਹਾ ਕਿ ਅਸੀਂ ਧੁੱਸੀ ਬਾਂਧ ਦੇ ਸਾਰੇ ਪੱਕੇ ਕਰਾਏ। ਇਹ ਤੁਸੀਂ ਜਾ ਕੇ ਦੇਖੋ, ਆਓ ਦਿਖਾਓ, ਇਹ ਦੇਖੋ ਇਹ ਸਥਿਤੀ ਹੈ ਬਾਂਧ ਦੀ, ਇਹ ਤੁਹਾਡੇ ਸਾਹਮਣੇ ਹੈ।
ਜੀ,
ਇਲਾਕੇ ਦੇ ਲੋਕਾਂ ਨੂੰ ਪੁੱਛੋ ਹਾਲਾਤ ਕੀ ਨੇ। ਇਹ ਵਾਜਪਾਈ ਸਾਹਿਬ ਦੇ ਆ ਕੇ ਬਾਦਲ ਸਾਹਿਬ ਦੇ ਨਾਲ ਉਦੋਂ ਇਹ ਬਣਾਏ ਸੀ।
ਬਿਲਕੁਲ।
ਇਹ ਤੁਸੀਂ ਦੇਖੋ, ਇਸ ਸਫੇਦੇ ਜਿਹੜੇ ਉਖੜੇ ਨੇ, ਇਹ ਹਾਲਾਤ ਕੀ ਸੀ ਉਦੋਂ?
ਹੂੰ
ਇਹ ਰੋਡ ਹੈ ਤੋਂ ਇਹ ਬੰਦ ਕਰਕੇ ਰੱਖਿਆ ਹੋਇਆ ਸੀ, ਅੱਜ ਬੰਦ ਨਿਕਲ ਗਿਆ। ਹੁਣ ਇਹ ਪਾਣੀ ਵੱਧ ਰਿਹਾ, ਤੁਸੀਂ ਦੇਖੋ ਲਗਾਤਾਰ ਪਾਣੀ ਵੱਧ ਰਿਹਾ ਔਰ ਇਹ ਸਾਰੀ ਸੜਕ ਥੱਲੇ ਨਿਕਲ ਗਈ।
ਜੀ,
ਇੱਥੇ ਤੁਸੀਂ ਖੜੇ ਹੋਏ, ਥੱਲੇ ਵੀ ਮਿੱਟੀ ਇੰਨੀ, ਇਹ ਕਿਸੇ ਵੇਲੇ ਨਿਕਲ ਸਕਦੀ।
ਬਿਲਕੁਲ।
ਔਰ ਲਗਾਤਾਰ ਪਾਣੀ ਵੱਧ ਰਿਹਾ, ਲਗਾਤਾਰ ਪਾਣੀ ਵੱਧ ਰਿਹਾ।
ਪਰ ਸਰਕਾਰ ਤੇ ਹਮੇਸ਼ਾ ਹਜੇ ਵੀ ਦਾਅਵੇ ਕਰਦੀ ਪਈ ਸੀ ਬਹੁਤ ਕੁਝ ਕੀਤਾ ਹੈ।
ਤੁਹਾਡੇ ਸਾਹਮਣੇ ਤੁਸੀਂ ਦੇਖੋ ਕਿ ਸੀਮੈਂਟ ਲੱਗਾ ਹੈ, ਕਿਤੇ ਰਿਪੇਅਰ ਹੋਈ, ਤੁਸੀਂ ਉੱਥੇ ਜਾ ਕੇ ਵੀ ਦੇਖੋ।
ਹੂੰ
ਸਾਹਮਣੇ ਦੇਖੋ, ਉਹ ਦੇਖੋ, ਤਿੰਨ ਥਾਵਾਂ ਤੋਂ ਟੁੱਟ ਗਿਆ। ਇਹ ਕੁੱਲ 7 ਥਾਵਾਂ ਤੋਂ ਟੁੱਟਿਆ।
ਹੂੰ
ਜਿਹੜੇ ਉੱਧਰ ਦੇ ਲੋਕ ਉੱਧਰ ਰਹਿ ਗਏ, ਇੱਧਰ ਦੇ ਇੱਧਰ ਰਹਿ ਗਏ।
ਜੀ। ਹੂੰ
ਉਹਨਾਂ ਵਿਚਾਰਿਆਂ ਦਾ ਕੀ ਕਸੂਰ ਹੈ ਸਰ? 11 ਫੁੱਟ ਪਾਣੀ, 10 ਫੁੱਟ ਪਾਣੀ।
ਉਹਨਾਂ ਲਈ ਤਾਂ ਹੁਣ ਪਾਕਿਸਤਾਨ ਉਹ ਵਾਲਾ ਲੱਗ ਗਿਆ ਜੀ।
ਹਾਂ, ਇਹ ਰਾਵੀ ਸਾਹਮਣੇ ਸਾਹਮਣੇ ਪਾਕਿਸਤਾਨ।
ਆਪਣੇ ਹਿੰਦੁਸਤਾਨ ਆ ਗਏ। ਹੂੰ ਹੂੰ ਮਗਰ ਸਿਚੁਏਸ਼ਨ ਜਿਸ ਤਰ੍ਹਾਂ ਦੀ ਵੀ ਹੈਗੀ ਹੈ, ਪਰ ਹੁਣ ਜਿਹੜੇ ਲੋਕ ਨੇ, ਇੱਥੋਂ ਦੇ ਸਥਾਨਕ ਲੋਕ ਨੇ, ਉਹ ਹੁਣ ਇੱਕ ਇਹੋ ਜਿਹਾ ਹੱਲ ਚਾਹੁੰਦੇ ਨੇ ਕਿ ਉਹਨਾਂ ਦੀ ਕੋਈ ਮਦਦ ਹੋ ਸਕੇ, ਸਰਕਾਰ, ਕੇਂਦਰ ਦੀ ਸਰਕਾਰ ਕੁਝ ਕਰ ਰਹੇ ਆ ਕੇ।
ਐਸਾ ਹੈ ਕਿ ਅੱਜ ਬਰਸਾਤ ਫੇਰ ਬਹੁਤ ਜ਼ਿਆਦਾ ਉੱਪਰ ਹੋ ਰਹੀ ਹੈ, ਜਿਹਦਾ ਕਾਰਨ ਹੈ ਪਾਣੀ ਦਾ ਦਬਾਅ ਫੇਰ ਵੱਧ ਰਿਹਾ। ਅਗਲੇ ਇੱਕ ਦੋ ਦਿਨ ਬੜੇ ਅਲਰਟ ਰਹਿੰਦੇ ਨੇ। ਸਾਨੂੰ ਪੰਜਾਬ ਬਚਾਉਣਾ ਪਏਗਾ। ਇਹ ਨਸੁਖੀ, ਨਲਾਇਕ ਸਰਕਾਰ ਨੇ ਪੰਜਾਬ ਨੂੰ ਰੋੜਤਾ। 1200 ਪਿੰਡਾਂ ਦੇ ਅੰਦਰ ਤੁਸੀਂ ਦੇਖੋ, ਇਹ ਚਾਰਾ ਦੇਖੋ, ਇਹ ਗਊਆਂ ਜਿਹੜੀਆਂ ਨੇ, ਇਹ ਗਾਵਾਂ, ਮੱਝਾਂ, ਇਹ ਜਾਨਵਰ ਇਹ ਰੋਡ ਤੇ ਲਿਆ ਕੇ ਖੜੇ ਕੀਤੇ ਨੇ, ਨਹੀਂ ਤੇ ਰੁੜ ਜਾਣੇ ਸੀ।
ਰੋਡ ਤੇ। ਹੂੰ ਹੂੰ
ਇਹ ਦੇਖੋ, ਇਹ ਜਾਨਵਰ ਕਿੰਨਾ ਡਰਿਆ ਹੈ ਔਰ ਇਹਨਾਂ ਜਾਨਵਰਾਂ ਸੇ ਅਸੀਂ ਚਾਰਾ ਲੈ ਕੇ ਆਏ ਹਾਂ।
ਜੀ ਜੀ।
ਹਾਲਾਤ ਕੀ ਨੇ ਕਿ ਖਾਣ ਵਾਸਤੇ ਕੁਛ ਨਹੀਂ, ਕਿੰਨੇ ਕਿੰਨੇ ਦਿਨ ਤੋਂ ਲੋਕਾਂ ਨੇ ਪਿੰਡਾਂ 'ਚ ਲਿਆ ਕੇ ਸੜਕਾਂ ਤੇ ਖੜੇ ਕੀਤੇ ਨੇ ਤਾਂ ਕਿ ਬਚ ਸਕਣ।
ਪਰ
ਇਹ ਜਿੱਥੇ 10 ਫੁੱਟ ਪਾਣੀ ਆਇਆ ਹੋਏਗਾ, ਉੱਥੇ 1.5 ਫੁੱਟ ਦੀ ਵੱਛੀ ਕੀ ਕਰਦੀ ਹੋਏਗੀ? ਇਸ ਵੱਛੀ ਦਾ ਕੀ ਕਸੂਰ ਹੈ ਕਿ ਇਹ ਵੱਛੀ ਵਿਚਾਰੀ ਪਾਣੀ ਦੇ ਵਿੱਚ ਫਸ ਗਈ?
ਕੇਂਦਰ ਤੋਂ ਕਹਿ ਰਹੇ ਸ਼ਿਵਰਾਜ ਚੌਹਾਨ ਜੀ ਜਲਦ ਹੀ ਇੱਥੇ ਪਹੁੰਚ ਰਹੇ ਨੇ, ਉਹ ਵੀ ਇੱਥੋਂ ਦੇ ਹਾਲਾਤਾਂ ਦਾ ਜਾਇਜ਼ਾ ਲੈਣਗੇ।
ਬਿਲਕੁਲ, ਪੂਰੀ ਭਾਰਤ ਦੀ ਨਰਿੰਦਰ ਮੋਦੀ ਦੀ ਸਰਕਾਰ ਇਹ ਵਚਨਬੱਧ ਹੈ ਇਸ ਇਲਾਕੇ ਦੀ ਬਚਾਉਣ ਵਾਸਤੇ।
ਆਪਾਂ ਸਵੇਰ ਤੋਂ ਇਹ ਏਰੀਆ ਦੇਖਿਆ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਇੱਥੇ ਕਿੰਨਾ ਕੁ
ਦੇਖੋ, ਮੈਂ ਸਾਰਾ ਏਰੀਆ ਘੁੰਮਿਆ, ਰਮਦਾਸ,
ਅਜਲਾ।
Ajnala, ਇੱਥੇ ਸਾਰੇ ਪਿੰਡਾਂ 'ਚ, ਘੋਨੇਵਾਲ, ਮਾਛੀਆ, ਇਹ ਸਾਰੇ ਨੰਗਲ, ਇਹਨਾਂ ਸਾਰੇ ਪਿੰਡਾਂ 'ਚ ਹੋ ਕੇ ਆਏ ਆ, ਇਲਾਕੇ ਦੇਖ ਕੇ ਆਏ ਆ। ਬਹੁਤ ਵੱਡੀ ਤਰਾਸਦੀ ਹੈ, ਇਹ ਪ੍ਰਾਕ੍ਰਿਤਿਕ ਆਪਦਾ ਹੈ ਔਰ ਇਸ ਨੁਕਸਾਨ ਨੂੰ ਘੋਨੇਵਾਲ 'ਚ ਤੁਸੀਂ ਦੇਖੋ 12 ਫੁੱਟ ਪਾਣੀ।
ਹੂੰ
ਅੱਜ ਤੁਸੀਂ ਸੜਕ ਦੇਖਿਆ, ਉਧਰ ਦੇ ਲੋਕ ਉਧਰ ਹੀ ਰਹਿ ਗਏ, ਬੰਦ ਹੀ ਟੁੱਟ ਗਏ।
ਜੀ ਜੀ। ਹੂੰ ਜੀ।
ਇਹ ਕਿੱਥੇ ਗਿਆ ਪੈਸਾ?
ਹੂੰ
ਇਸ ਪੰਜਾਬ ਨੂੰ, ਮੇਰੇ ਪੰਜਾਬ ਨੂੰ ਇਹਨਾਂ ਨੇ ਤਰਾਸਦੀ ਤੇ ਸੁੱਟਤਾ।
ਹੂੰ। ਕਿਆ ਹੁਣ ਜੇ ਸਰਕਾਰ ਜਿਸ ਤਰ੍ਹਾਂ ਕਹਿ ਰਹੀ ਹੈ ਕਿ ਹੁਣੇ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਹੈ, ਸਰਕਾਰ ਪੂਰੀ ਤਰ੍ਹਾਂ ਤਿਆਰ ਹੈਗੀ ਹੈ ਕਿ ਸਭ ਨੂੰ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਏਗਾ, ਜਿਸ ਤਰ੍ਹਾਂ ਹੀ ਪਾਣੀ ਘਟਦਾ ਹੈ ਆਂਕਲਨ ਕੀਤਾ ਜਾਏਗਾ, ਕਿਆ ਆਂਕਲਨ ਦਾ ਵੇਟ ਕਰਨੀ ਪਏਗੀ ਜਿਨ੍ਹਾਂ ਦਾ ਸਮਾਨ, ਜਿਨ੍ਹਾਂ ਦਾ ਸਭ ਕੁਝ ਰੁੜ ਚੁੱਕਾ ਹੈ, ਜਿਹੜੇ ਸਭ ਕੁਝ ਗਵਾ ਚੁੱਕੇ ਨੇ?
ਬਿਲਕੁਲ ਜੀ, ਬਿਲਕੁਲ। ਇਹ ਅਜੇ ਇੱਕ ਵੱਡੀ ਲੜਾਈ ਦੀ ਸ਼ੁਰੂਆਤ ਹੋਈ ਹੈ। ਅਸੀਂ ਇਹਨੂੰ ਸਮਝੀਏ ਕਿ ਵੀ ਇਹ ਤੁਸੀਂ ਕਿਸੇ ਘਰ ਰੋਟੀ ਪਹੁੰਚਾਤੀ ਹੈ, ਤਰਪਾਲ ਪਹੁੰਚਾਤੀ ਹੈ, ਤੁਸੀਂ ਮੱਛਰਦਾਨੀ ਪਹੁੰਚਾਤੀ ਹੈ ਤੇ ਲੜਾਈ ਖਤਮ ਹੋ ਗਈ। ਨਹੀਂ, ਅਜੇ ਤਾਂ ਪਾਣੀ ਥੱਲੇ ਆਏਗਾ, ਕਿਹਦੀ ਜ਼ਮੀਨ ਦਾ ਕੀ ਹਾਲ ਹੋਇਆ, ਕਿਹੜੀ ਜ਼ਮੀਨ 'ਚ ਰੇਤ ਆ ਗਈ ਹੈ, ਕਿਹੜੀ ਫਸਲ ਖਰਾਬ ਹੋ ਗਈ ਹੈ, ਕਿਹਦੀ ਜ਼ਮੀਨ ਖਰਾਬ ਹੋ ਗਈ ਹੈ, ਕਿਹੜਾ ਡੰਗਰ ਰੁੜ ਗਿਆ। ਕਿ ਅੱਜ ਤੇ ਪਾਣੀ 'ਚ ਘਰ ਖੜੇ ਨੇ, ਇੱਕ ਇੱਕ ਮੰਜ਼ਿਲ ਲਗਭਗ ਘਰਾਂ ਦੀ ਖਤਮ ਹੋ ਗਈ। ਅਸੀਂ ਮੈਡੀਕਲ ਟੀਮਾਂ ਲੈ ਕੇ ਆਏ, ਜਗ੍ਹਾ ਜਗ੍ਹਾ ਤੇ ਮੈਡੀਕਲ ਟੀਮਾਂ ਵੀ ਬਿਠਾ ਰਹੇ ਹਾਂ। ਲੋਕਾਂ ਨੂੰ ਇਸ ਲਈ ਨੀਡ ਹੈ, ਬੁਖਾਰ ਚੜ ਰਿਹਾ। ਲੇਕਿਨ ਇੱਥੇ ਅਵੈਧ ਖਨਨ ਜਿਹੜਾ ਹੋਇਆ, ਉਹਦੀ ਜਾਂਚ ਹੋਣੀ ਚਾਹੀਦੀ। ਭਗਵੰਤ ਮਾਨ ਸਾਹਿਬ ਉਸ ਤਰ੍ਹਾਂ ਤੇ ਬੜੇ ਚੁਟਕਲੇ ਕਰਦੇ ਸੀ ਕਿ ਖਨਨ ਮਾਫੀਆ, ਖਨਨ ਮਾਫੀਆ। ਇਹ ਕੌਣ ਖਨਨ ਕਰਦਾ ਰਿਹਾ ਭਗਵੰਤ ਮਾਨ ਸਾਹਿਬ? ਤੁਹਾਡੀ ਸਰਕਾਰ ਦੇ ਮੰਤਰੀ ਇੱਥੇ ਖਨਨ ਕਰਦੇ ਰਹੇ ਔਰ ਇਹ ਖਨਨ ਦੇ ਕਾਰਨ ਅੱਜ ਕਿਨਾਰੇ ਕਮਜ਼ੋਰ ਹੋ ਗਏ, ਜਿਹਨਾਂ ਨਾਲ ਪਾਣੀ ਨੇ ਮਾਰ ਕੇ 200 ਪਿੰਡ ਤਬਾਹ ਕਰਤੇ।
ਜੀ।
ਠੀਕ ਹੈ ਸਰ, ਸ਼ੁਕਰੀਆ ਜੀ। ਸੋ Tarun Chugh ਜੀ, ਰਾਸ਼ਟਰੀ ਮਹਾਮੰਤਰੀ, ਅੱਜ Ajnala ਸੈਕਟਰ ਦੇ ਵਿੱਚ ਜਿੱਥੇ ਕਿ ਹੜ੍ਹ ਆਇਆ ਨੇ, ਉਹਦੇ ਨਾਲ ਨਾਲ ਜਿਹੜੇ ਪਿੰਡ ਜਿਹੜੇ ਤੋਂ ਤਬਾਹ ਹੋ ਚੁੱਕੇ ਨੇ, ਉਹਨਾਂ ਦਾ ਨਿਰੀਖਣ ਕੀਤਾ ਹੈ। ਉੱਥੋਂ ਦੇ ਲੋਕਾਂ ਨੂੰ ਮਿਲੇ ਨੇ। ਤੁਸੀਂ ਬੰਨ ਜਾ ਕੇ ਦੇਖਿਆ ਹੈ ਜਿਹੜਾ ਪਾੜ ਪੈ ਚੁੱਕਾ ਹੈ। ਉਹਨਾਂ ਦੇ ਮੁਤਾਬਿਕ ਇਹ ਸਭ ਜਿਹੜਾ ਨੁਕਸਾਨ ਇਸ ਵੇਲੇ ਪੰਜਾਬ ਨੂੰ ਝੱਲਣਾ ਪੈ ਰਿਹਾ, ਅੰਮ੍ਰਿਤਸਰ ਨੂੰ ਝੱਲਣਾ ਪੈ ਰਿਹਾ, ਇਹ ਖਨਨ ਮਾਫੀਆ ਦਾ ਹੀ ਨਤੀਜਾ ਹੈ। ਖਨਨ ਲੋਕ ਬੇਢੰਗੇ ਨਾਲ, ਬੇਹਿਸਾਬ ਦੇ ਨਾਲ ਕਰਦੇ ਸੀਗੇ, ਜਿਹਦੇ ਕਾਰਨ ਕੱਚੇ ਹੋ ਗਏ ਇਹਦਾ ਬੰਨ, ਜਿਸ ਕਰਕੇ ਇਹ ਪਾਣੀ ਦੀ ਮਾਰ ਨਹੀਂ ਝੱਲ ਸਕਿਆ। ਕੈਮਰਾ ਪਰਸਨ ਨਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ। ਦੇ ਮਹਾਮੰਤਰੀ Tarun Chugh ਜੀ ਅੱਜ Ajnala ਸੈਕਟਰ ਦੇ ਵਿੱਚ ਹੜ੍ਹ ਪ੍ਰਭਾਵਿਤ ਏਰੀਆ ਦਾ ਦੌਰਾ ਕਰਦੇ ਪਏ ਨੇ। ਇਸ ਵੇਲੇ ਤੁਸੀਂ ਬੰਨ ਦਾ ਨਿਰੀਖਣ ਕੀਤਾ ਹੈ। ਤਰੁਣ ਜੀ, ਜਿਸ ਤਰ੍ਹਾਂ ਦੇ ਹਾਲਾਤ ਤੁਸੀਂ ਦੇਖੇ ਨੇ, ਜੋ ਗਰਾਊਂਡ ਰਿਪੋਰਟ ਤੁਹਾਨੂੰ ਦੱਸਦੀ ਪਈ ਹੈ,
ਤੁਸੀਂ ਉਹ ਦੇਖੋ, ਦੋ ਥਾਵਾਂ ਤੋਂ ਤੇ ਤੁਸੀਂ ਟੁੱਟਿਆ। ਇੱਕੋ ਜਗ੍ਹਾ ਦੇਖੋ ਸਾਹਮਣੇ ਤੁਸੀਂ, ਉਹ ਸਾਰੀ ਸੜਕ ਨਿਕਲ ਗਈ।
ਜੀ।
ਇਹ ਕਹਿ ਰਹੇ ਪਿੱਛੇ ਜਾਓ, ਦੇਖੋ ਸਾਰੀ ਸੜਕ ਨਿਕਲ ਗਈ। ਇਹ ਇੱਕ ਪਾਸੇ ਵਿਧਾਨ ਸਭਾ 'ਚ ਖੜੇ ਹੋ ਕੇ ਕਹਿ ਰਹੇ ਸੀ ਬਾਂਧ ਪੱਕੇ ਕੀਤੇ। ਇਹ ਹਾਲਾਤ ਦੇਖੋ, 8-8 ਫੁੱਟ ਪਾਣੀ, 10-10 ਫੁੱਟ ਪਾਣੀ। ਇਹ ਪਿੰਡਾਂ ਦੇ ਲੋਕ ਨੇ, ਤੁਸੀਂ ਉਹ ਦੇਖੋ, ਉਹ ਸੜਕ ਹੀ ਨਹੀਂ ਰਹੀ, ਇਹ ਬਾਂਧ ਹੀ ਟੁੱਟ ਗਿਆ, ਕਨੈਕਟੀਵਿਟੀ ਟੁੱਟ ਗਈ।
ਕਨੈਕਟੀਵਿਟੀ ਟੁੱਟ
ਔਰ ਇੱਕ ਥਾਂ ਤੋਂ ਨਹੀਂ ਟੁੱਟੀ, 7 ਥਾਵਾਂ ਤੋਂ ਟੁੱਟੀ। 12 ਫੁੱਟ ਪਾਣੀ, ਹੁਣ ਫੇਰ 1.5 ਤੋਂ 2 ਫੁੱਟ ਪਾਣੀ ਫੇਰ ਵੱਧ ਰਿਹਾ। ਲੋਕ ਕਿਸ ਤਰ੍ਹਾਂ ਬਚੇ, ਕਿਸ ਤਰ੍ਹਾਂ ਇਸ ਤਰਾਸਦੀ ਨਾਲ ਲੜਾਈ ਹੋ ਰਹੀ ਹੈ। ਔਰ ਮੈਂ ਤੇ ਧੰਨ ਧੰਨ ਕਰਨਾ ਇਹਨਾਂ ਲੋਕਾਂ ਨੂੰ ਕਿ ਇਹਨਾਂ ਨੇ ਐਡੀ ਵੱਡੀ ਮਾਰ ਪਾਣੀ ਦੀ, ਔਰ ਇਹ ਨਲਾਇਕੀ ਹੈ। ਤੁਸੀਂ ਇੱਥੇ ਪਿੰਡ ਦੇ ਲੋਕਾਂ ਨੂੰ ਮੇਰੇ ਬਿਨਾਂ ਪੁੱਛੋ, ਇੱਥੇ ਲਗਾਤਾਰ ਖਨਨ ਕੀਤਾ ਗਿਆ, ਅਵੈਧ ਖਨਨ ਰੇਤ ਕੱਢ ਲਈ ਜਿਹਦੇ ਨਾਲ ਕਿਨਾਰੇ ਕਮਜ਼ੋਰ ਹੋ ਗਏ ਔਰ ਪਾਣੀ ਮਾਰ ਗਿਆ ਰਾਵੀ ਦਾ 200 ਪਿੰਡ ਅੰਦਰ, 200 ਪਿੰਡਾਂ ਨੂੰ।
ਜੀ, ਜੀ।
ਕੌਣ ਜ਼ਿੰਮੇਵਾਰ ਹੈ? ਕੌਣ ਕਰਾਂਦਾ ਰਿਹਾ ਅਵੈਧ ਖਨਨ? ਕੌਣ ਰੇਤ ਵੇਚਦਾ ਰਿਹਾ? ਕਿੰਨੇ ਵਿਧਾਨ ਸਭਾ 'ਚ ਖੜੇ ਹੋ ਕੇ ਭਗਵੰਤ ਮਾਨ ਸਾਹਿਬ ਦੇ ਮੰਤਰੀ ਗੋਇਲ ਜੀ ਨੇ ਕਿਹਾ ਕਿ ਅਸੀਂ ਧੁੱਸੀ ਬਾਂਧ ਦੇ ਸਾਰੇ ਬਾਂਧ ਸਾਰੇ ਪੱਕੇ ਕਰਾਏ। ਇਹ ਤੁਸੀਂ ਜਾ ਕੇ ਦੇਖੋ, ਆਓ ਦਿਖਾਓ, ਇਹ ਦੇਖੋ ਇਹ ਸਥਿਤੀ ਹੈ ਬਾਂਧ ਦੀ, ਇਹ ਤੁਹਾਡੇ ਸਾਹਮਣੇ ਹੈ।
ਜੀ,
ਇਲਾਕੇ ਦੇ ਲੋਕਾਂ ਨੂੰ ਪੁੱਛੋ ਹਾਲਾਤ ਕੀ ਨੇ। ਇਹ ਵਾਜਪਾਈ ਸਾਹਿਬ ਦੇ ਆ ਕੇ ਬਾਦਲ ਸਾਹਿਬ ਦੇ ਨਾਲ ਉਦੋਂ ਇਹ ਬਣਾਏ ਸੀ।
ਬਿਲਕੁਲ।
ਇਹ ਤੁਸੀਂ ਦੇਖੋ, ਇਸ ਸਫੇਦੇ ਜਿਹੜੇ ਉਖੜੇ ਨੇ, ਇਹ ਹਾਲਾਤ ਕੀ ਸੀ ਉਦੋਂ? ਇਹ ਰੋਡ ਹੈ, ਇਹ ਬੰਦ ਕਰਕੇ ਰੱਖਿਆ ਹੋਇਆ ਸੀ, ਅੱਜ ਬੰਦ ਨਿਕਲ ਗਿਆ। ਹੁਣ ਪਾਣੀ ਵੱਧ ਰਿਹਾ, ਤੁਸੀਂ ਦੇਖੋ ਲਗਾਤਾਰ ਪਾਣੀ ਵੱਧ ਰਿਹਾ ਔਰ ਇਹ ਸਾਰੀ ਸੜਕ ਥੱਲੇ ਨਿਕਲ ਗਈ।
ਜੀ।
ਇੱਥੇ ਤੁਸੀਂ ਖੜੇ ਹੋਏ, ਥੱਲੇ ਵੀ ਮਿੱਟੀ ਇੰਨੀ, ਇਹ ਕਿਸੇ ਵੇਲੇ ਨਿਕਲ ਸਕਦੀ। ਔਰ ਲਗਾਤਾਰ ਪਾਣੀ ਵੱਧ ਰਿਹਾ, ਲਗਾਤਾਰ ਪਾਣੀ ਵੱਧ ਰਿਹਾ।
ਪਰ ਸਰਕਾਰ ਤੇ ਹਮੇਸ਼ਾ ਹਜੇ ਵੀ ਦਾਅਵੇ ਕਰਦੀ ਪਈ ਸੀ ਬਹੁਤ ਕੁਝ ਕੀਤਾ ਹੈ।
ਤੁਹਾਡੇ ਸਾਹਮਣੇ ਤੁਸੀਂ ਦੇਖੋ ਕਿ ਸੀਮੈਂਟ ਲੱਗਾ ਹੈ, ਕਿਤੇ ਰਿਪੇਅਰ ਹੋਈ, ਤੁਸੀਂ ਉੱਥੇ ਜਾ ਕੇ ਵੀ ਦੇਖੋ, ਸਾਹਮਣੇ ਦੇਖੋ, ਉਹ ਦੇਖੋ, ਤਿੰਨ ਥਾਵਾਂ ਤੋਂ ਟੁੱਟ ਗਿਆ, ਇਹ ਕੁੱਲ 7 ਥਾਵਾਂ ਤੋਂ ਟੁੱਟਿਆ।
ਜਿਹੜੇ ਉੱਧਰ ਦੇ ਲੋਕ ਉੱਧਰ ਰਹਿ ਗਏ, ਇੱਧਰ ਦੇ ਇੱਧਰ ਰਹਿ ਗਏ।
ਜੀ
ਉਹਨਾਂ ਵਿਚਾਰਿਆਂ ਦਾ ਕੀ ਕਸੂਰ ਹੈ ਸਰ? 11 ਫੁੱਟ ਪਾਣੀ, 10 ਫੁੱਟ ਪਾਣੀ।
ਉਹਨਾਂ ਲਈ ਤਾਂ ਹੁਣ ਪਾਕਿਸਤਾਨ ਉਹ ਵਾਲਾ ਲੱਗ ਗਿਆ ਜੀ।
ਹਾਂ, ਇਹ ਰਾਵੀ ਸਾਹਮਣੇ, ਸਾਹਮਣੇ ਪਾਕਿਸਤਾਨ।
ਆਪਣੇ ਹਿੰਦੁਸਤਾਨ ਆ ਗਏ। ਮਗਰ ਸਿਚੁਏਸ਼ਨ ਜਿਸ ਤਰ੍ਹਾਂ ਦੀ ਵੀ ਹੈਗੀ ਹੈ, ਪਰ ਹੁਣ ਜਿਹੜੇ ਲੋਕ ਨੇ, ਇੱਥੋਂ ਦੇ ਸਥਾਨਕ ਲੋਕ ਨੇ, ਉਹ ਹੁਣ ਇੱਕ ਇਹੋ ਜਿਹਾ ਹੱਲ ਚਾਹੁੰਦੇ ਨੇ ਕਿ ਉਹਨਾਂ ਦੀ ਕੋਈ ਮਦਦ ਹੋ ਸਕੇ, ਸਰਕਾਰ, ਕੇਂਦਰ ਦੀ ਸਰਕਾਰ ਕੁਝ ਕਰ ਰਹੇ ਆ ਕੇ।
ਐਸਾ ਹੈ ਕਿ ਅੱਜ ਬਰਸਾਤ ਫੇਰ ਬਹੁਤ ਜ਼ਿਆਦਾ ਉੱਪਰ ਹੋ ਰਹੀ ਹੈ, ਜਿਹਦਾ ਕਾਰਨ ਹੈ ਪਾਣੀ ਦਾ ਦਬਾਅ ਫੇਰ ਵੱਧ ਰਿਹਾ। ਅਗਲੇ ਇੱਕ ਦੋ ਦਿਨ ਬੜੇ ਅਲਰਟ ਰਹਿੰਦੇ ਨੇ। ਸਾਨੂੰ ਪੰਜਾਬ ਬਚਾਉਣਾ ਪਏਗਾ। ਇਹ ਨਸੁੱਖੀ, ਇਹ ਨਲਾਇਕ ਸਰਕਾਰ ਨੇ ਪੰਜਾਬ ਨੂੰ ਰੋੜਤਾ। 1200 ਪਿੰਡਾਂ ਦੇ ਅੰਦਰ ਤੁਸੀਂ ਦੇਖੋ, ਇਹ ਚਾਰਾ ਦੇਖੋ, ਇਹ ਗਊਆਂ ਜਿਹੜੀਆਂ ਨੇ, ਇਹ ਗਾਵਾਂ, ਮੱਝਾਂ, ਇਹ ਜਾਨਵਰ ਇਹ ਰੋਡ ਤੇ ਲਿਆ ਕੇ ਖੜੇ ਕੀਤੇ ਨੇ, ਨਹੀਂ ਤੇ ਰੁੜ ਜਾਣੇ ਸੀ।
ਰੋਡ ਤੇ। ਹੂੰ ਹੂੰ
ਇਹ ਦੇਖੋ, ਇਹ ਜਾਨਵਰ ਕਿੰਨਾ ਡਰਿਆ ਹੈ ਔਰ ਇਹਨਾਂ ਜਾਨਵਰਾਂ ਸੇ ਅਸੀਂ ਚਾਰਾ ਲੈ ਕੇ ਆਏ ਹਾਂ।
ਜੀ ਜੀ
ਹਾਲਾਤ ਕੀ ਨੇ ਕਿ ਖਾਣ ਵਾਸਤੇ ਕੁਛ ਨਹੀਂ, ਕਿੰਨੇ ਕਿੰਨੇ ਦਿਨ ਤੋਂ ਲੋਕਾਂ ਨੇ ਪਿੰਡਾਂ 'ਚ ਲਿਆ ਕੇ ਸੜਕਾਂ ਤੇ ਖੜੇ ਕੀਤੇ ਨੇ ਤਾਂ ਕਿ ਬਚ ਸਕਣ।
ਪਰ
ਇਹ ਜਿੱਥੇ 10 ਫੁੱਟ ਪਾਣੀ ਆਇਆ ਹੋਏਗਾ, ਉੱਥੇ 1.5 ਫੁੱਟ ਦੀ ਵੱਛੀ ਕੀ ਕਰਦੀ ਹੋਏਗੀ? ਇਸ ਵੱਛੀ ਦਾ ਕੀ ਕਸੂਰ ਹੈ ਕਿ ਇਹ ਵੱਛੀ ਵਿਚਾਰੀ ਪਾਣੀ ਦੇ ਵਿੱਚ ਫਸ ਗਈ?
ਕੇਂਦਰ ਤੋਂ ਕਹਿ ਰਹੇ ਸ਼ਿਵਰਾਜ ਚੌਹਾਨ ਜੀ ਜਲਦ ਹੀ ਇੱਥੇ ਪਹੁੰਚ ਰਹੇ ਨੇ, ਉਹ ਵੀ ਇੱਥੋਂ ਦੇ ਹਾਲਾਤਾਂ ਦਾ ਜਾਇਜ਼ਾ ਲੈਣਗੇ।
ਬਿਲਕੁਲ, ਪੂਰੀ ਭਾਰਤ ਦੀ ਨਰਿੰਦਰ ਮੋਦੀ ਦੀ ਸਰਕਾਰ ਇਹ ਵਚਨਬੱਧ ਹੈ ਇਸ ਇਲਾਕੇ ਦੀ ਬਚਾਉਣ ਵਾਸਤੇ।
ਆਪਾਂ ਸਵੇਰ ਤੋਂ ਇਹ ਏਰੀਆ ਦੇਖਿਆ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਇੱਥੇ ਕਿੰਨਾ ਕੁ
ਦੇਖੋ, ਮੈਂ ਸਾਰਾ ਏਰੀਆ ਘੁੰਮਿਆ, ਰਮਦਾਸ,
ਅਜਲਾ,
Ajnala, ਇੱਥੇ ਸਾਰੇ ਪਿੰਡਾਂ 'ਚ, ਘੋਨੇਵਾਲ, ਮਾਛੀਆ, ਇਹ ਸਾਰੇ ਨੰਗਲ, ਇਹਨਾਂ ਸਾਰੇ ਪਿੰਡਾਂ 'ਚ ਹੋ ਕੇ ਆਏ ਆ, ਇਲਾਕੇ ਦੇਖ ਕੇ ਆਏ ਆ। ਬਹੁਤ ਵੱਡੀ ਤਰਾਸਦੀ ਹੈ, ਇਹ ਪ੍ਰਕਿਰਤਿਕ ਆਪਦਾ ਹੈ ਔਰ ਇਹ ਇਸ ਨੁਕਸਾਨ ਨੂੰ ਘੋਨੇਵਾਲ 'ਚ ਤੁਸੀਂ ਦੇਖੋ 12 ਫੁੱਟ ਪਾਣੀ। ਅੱਜ ਤੁਸੀਂ ਸੜਕ ਦੇਖਿਆ, ਉਧਰ ਦੇ ਲੋਕ ਉਧਰ ਹੀ ਰਹਿ ਗਏ, ਬੰਦ ਹੀ ਟੁੱਟ ਗਏ।
ਜੀ ਜੀ ਹੂੰ ਜੀ
ਇਹ ਕਿੱਥੇ ਗਿਆ ਪੈਸਾ? ਇਸ ਪੰਜਾਬ ਨੂੰ, ਮੇਰੇ ਪੰਜਾਬ ਨੂੰ ਇਹਨਾਂ ਨੇ ਤਰਾਸਦੀ ਤੇ ਸੁੱਟਤਾ।
ਕਿਆ ਹੁਣ ਜੇ ਸਰਕਾਰ ਜਿਸ ਤਰ੍ਹਾਂ ਕਹਿ ਰਹੀ ਹੈ ਕਿ ਹੁਣੇ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਹੈ, ਸਰਕਾਰ ਪੂਰੀ ਤਰ੍ਹਾਂ ਤਿਆਰ ਹੈਗੀ ਹੈ ਕਿ ਸਭ ਨੂੰ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਏਗਾ, ਜਿਸ ਤਰ੍ਹਾਂ ਹੀ ਪਾਣੀ ਘਟਦਾ ਹੈ ਆਂਕਲਨ ਕੀਤਾ ਜਾਏਗਾ, ਕਿਆ ਆਂਕਲਨ ਦਾ ਵੇਟ ਕਰਨੀ ਪਏਗੀ ਜਿਨ੍ਹਾਂ ਦਾ ਸਮਾਨ, ਜਿਨ੍ਹਾਂ ਦਾ ਸਭ ਕੁਝ ਰੁੜ ਚੁੱਕਾ ਹੈ, ਜਿਹੜੇ ਸਭ ਕੁਝ ਗਵਾ ਚੁੱਕੇ ਨੇ?
ਬਿਲਕੁਲ ਜੀ, ਬਿਲਕੁਲ। ਇਹ ਅਜੇ ਇੱਕ ਵੱਡੀ ਲੜਾਈ ਦੀ ਸ਼ੁਰੂਆਤ ਹੋਈ ਹੈ। ਅਸੀਂ ਇਹਨੂੰ ਸਮਝੀਏ ਕਿ ਵੀ ਇਹ ਤੁਸੀਂ ਕਿਸੇ ਘਰ ਰੋਟੀ ਪਹੁੰਚਾਤੀ ਹੈ, ਤਰਪਾਲ ਪਹੁੰਚਾਤੀ ਹੈ, ਤੁਸੀਂ ਮੱਛਰਦਾਨੀ ਪਹੁੰਚਾਤੀ ਹੈ ਤੇ ਲੜਾਈ ਖਤਮ ਹੋ ਗਈ। ਨਹੀਂ, ਅਜੇ ਤਾਂ ਪਾਣੀ ਥੱਲੇ ਆਏਗਾ, ਕਿਹਦੀ ਜ਼ਮੀਨ ਦਾ ਕੀ ਹਾਲ ਹੋਇਆ, ਕਿਹੜੀ ਜ਼ਮੀਨ 'ਚ ਰੇਤ ਆ ਗਈ ਹੈ, ਕਿਹੜੀ ਫਸਲ ਖਰਾਬ ਹੋ ਗਈ ਹੈ, ਕਿਹਦੀ ਜ਼ਮੀਨ ਖਰਾਬ ਹੋ ਗਈ ਹੈ, ਕਿਹੜਾ ਡੰਗਰ ਰੁੜ ਗਿਆ। ਕਿ ਅੱਜ ਤੇ ਪਾਣੀ 'ਚ ਘਰ ਖੜੇ ਨੇ, ਇੱਕ ਇੱਕ ਮੰਜ਼ਿਲ ਲਗਭਗ ਘਰਾਂ ਦੀ ਖਤਮ ਹੋ ਗਈ। ਅਸੀਂ ਮੈਡੀਕਲ ਟੀਮਾਂ ਲੈ ਕੇ ਆਏ, ਜਗ੍ਹਾ ਜਗ੍ਹਾ ਤੇ ਮੈਡੀਕਲ ਟੀਮਾਂ ਵੀ ਬਿਠਾ ਰਹੇ ਹਾਂ। ਲੋਕਾਂ ਨੂੰ ਇਸ ਲਈ ਨੀਡ ਹੈ, ਬੁਖਾਰ ਚੜ ਰਿਹਾ। ਲੇਕਿਨ ਇੱਥੇ ਅਵੈਧ ਖਨਨ ਜਿਹੜਾ ਹੋਇਆ, ਉਹਦੀ ਜਾਂਚ ਹੋਣੀ ਚਾਹੀਦੀ।
ਭਗਵੰਤ ਮਾਨ ਸਾਹਿਬ ਉਸ ਤਰ੍ਹਾਂ ਦੇ ਬੜੇ ਚੁਟਕਲੇ ਕਰਦੇ ਸੀ ਕਿ ਖਨਨ ਮਾਫੀਆ, ਖਨਨ ਮਾਫੀਆ। ਇਹ ਕੌਣ ਖਨਨ ਕਰਦਾ ਰਿਹਾ ਭਗਵੰਤ ਮਾਨ ਸਾਹਿਬ? ਤੁਹਾਡੀ ਸਰਕਾਰ ਦੇ ਮੰਤਰੀ ਇੱਥੇ ਖਨਨ ਕਰਦੇ ਰਹੇ।
ਜੀ।
ਔਰ ਇਹ ਖਨਨ ਦੇ ਕਾਰਨ ਅੱਜ ਕਿਨਾਰੇ ਕਮਜ਼ੋਰ ਹੋ ਗਏ, ਜਿਹਦੇ ਨਾਲ ਪਾਣੀ ਨੇ ਮਾਰ ਕੇ 200 ਪਿੰਡ ਤਬਾਹ ਕਰਤੇ।
ਠੀਕ ਹੈ ਸਰ, ਸ਼ੁਕਰੀਆ ਜੀ। ਸੋ Tarun Chugh ਜੀ, ਰਾਸ਼ਟਰੀ ਮਹਾਮੰਤਰੀ, ਅੱਜ Ajnala ਸੈਕਟਰ ਦੇ ਵਿੱਚ ਜਿੱਥੇ ਕਿ ਹੜ੍ਹ ਆਇਆ ਨੇ, ਉਹਦੇ ਨਾਲ ਨਾਲ ਜਿਹੜੇ ਪਿੰਡ ਜਿਹੜੇ ਤੋਂ ਤਬਾਹ ਹੋ ਚੁੱਕੇ ਨੇ, ਉਹਨਾਂ ਦਾ ਨਿਰੀਖਣ ਕੀਤਾ ਹੈ, ਉੱਥੋਂ ਦੇ ਲੋਕਾਂ ਨੂੰ ਮਿਲੇ ਨੇ। ਤੁਸੀਂ ਬੰਨ ਜਾ ਕੇ ਦੇਖਿਆ ਹੈ ਜਿਹੜਾ ਪਾੜ ਪੈ ਚੁੱਕਾ ਹੈ। ਉਹਨਾਂ ਦੇ ਮੁਤਾਬਿਕ ਇਹ ਸਭ ਜਿਹੜਾ ਨੁਕਸਾਨ ਇਸ ਵੇਲੇ ਪੰਜਾਬ ਨੂੰ ਝੱਲਣਾ ਪੈ ਰਿਹਾ, ਅੰਮ੍ਰਿਤਸਰ ਨੂੰ ਝੱਲਣਾ ਪੈ ਰਿਹਾ, ਇਹ ਖਨਨ ਮਾਫੀਆ ਦਾ ਹੀ ਨਤੀਜਾ ਹੈ। ਖਨਨ ਲੋਕ ਬੇਢੰਗੇ ਨਾਲ, ਬੇਹਿਸਾਬ ਦੇ ਨਾਲ ਕਰਦੇ ਸੀਗੇ, ਜਿਹਦੇ ਕਾਰਨ ਕੱਚੇ ਹੋ ਗਏ ਇਹਦਾ ਬੰਨ, ਜਿਸ ਕਰਕੇ ਇਹ ਪਾਣੀ ਦੀ ਮਾਰ ਨਹੀਂ ਝੱਲ ਸਕਿਆ। ਕੈਮਰਾ ਪਰਸਨ ਨਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।